ਬਾਲੀਵੁੱਡ ਦੀ ਦੁਨੀਆ ਤੋਂ ਇੱਕ ਹੋਰ ਤਲਾਕ ਦੀ ਖਬਰ ਨੇ ਫੈਨਸ ਨੂੰ ਹੈਰਾਨ ਕਰ ਦਿੱਤਾ ਹੈ। ਜੀ ਹਾਂ, ਹੁਣ ਇੱਕ ਹੋਰ ਸਟਾਰ ਕਪਲ ਆਪਣੇ ਸੈਂਤੀ ਸਾਲਾਂ ਦੇ ਵਿਆਹ ਨੂੰ ਤੋੜ ਕੇ ਅਲੱਗ ਹੋਣ ਦੀ ਕਗਾਰ ਤੇ ਹੈ। ਇਹ ਕਪਲ ਹੈ ਬਾਲੀਵੁੱਡ ਸੁਪਰਸਟਾਰ ਗੋਵਿੰਦਾ ਤੇ ਉਹਨਾਂ ਦੀ ਵਾਈਫ ਸੁਨੀਤਾ ਆਹੂਜਾ ਦਾ। bollywood actor ਗੋਵਿੰਦਾ ਤੇ ਉਹਨਾਂ ਦੀ ਵਾਈਫ ਸੁਨੀਤਾ ਆਹੂਜਾ ਦੇ ਤਲਾਕ ਦੀਆਂ ਖਬਰਾਂ ਨੇ ਸੋਸ਼ਲ ਮੀਡੀਆ ਤੇ ਹਲਚਲ ਮਚਾ ਦਿੱਤੀ ਹੈ। ਮੰਨਿਆ ਜਾ ਰਿਹਾ ਹੈ ਕਿ ਗੋਵਿੰਦਾ ਤੇ ਉਹਨਾਂ ਦੀ ਵਾਈਫ ਸੁਨੀਤਾ ਆਹੂਜਾ ਜਲਦੀ ਵੱਖ ਹੋਣ ਵਾਲੇ ਨੇ। ਖਬਰਾਂ ਵਿੱਚ ਇੱਥੋਂ ਤੱਕ ਕਿਹਾ ਗਿਆ ਹੈ ਕਿ ਕੁਝ ਸਮਾਂ ਪਹਿਲਾਂ ਹੀ ਸੁਨੀਤਾ ਆਹੂਜਾ ਨੇ ਗੋਵਿੰਦਾ ਨੂੰ ਉਹਨਾਂ ਦੇ ਘਰ ਇੱਕ ਸੈਪਰੇਸ਼ਨ ਨੋਟਿਸ ਭੇਜਿਆ ਸੀ। ਇੰਨਾ ਹੀ ਨਹੀਂ, ਸੁਨੀਤਾ ਨੇ ਗੋਵਿੰਦਾ ਦਾ ਘਰ ਵੀ ਛੱਡ ਦਿੱਤਾ ਹੈ। ਹਾਲਾਂਕਿ ਗੋਵਿੰਦਾ ਦੇ ਭਤੀਜੇ ਤੇ ਭਤੀਜੀ ਆਰਤੀ ਸਿੰਘ ਤੇ ਕ੍ਰਿਸ਼ਨਾ ਅਭਿਸ਼ੇਕ ਨੇ ਇਸ ਖਬਰ ਨੂੰ ਗਲਤ ਦੱਸਿਆ ਹੈ। ਕਸ਼ਮੀਰਾ ਸ਼ਾਹ ਨੇ ਵੀ ਮੰਨਿਆ ਹੈ ਕਿ ਗੋਵਿੰਦਾ ਤੇ ਸੁਨੀਤਾ ਦਾ ਤਲਾਕ ਨਹੀਂ ਹੋ ਸਕਦਾ। ਇਸ ਦੌਰਾਨ ਤਲਾਕ ਦੀਆਂ ਖਬਰਾਂ ਦੇ ਵਿਚਾਲੇ ਗੋਵਿੰਦਾ ਦਾ ਇੱਕ ਬਿਆਨ ਵੀ ਸਾਹਮਣੇ ਆਇਆ ਹੈ। ਜੀ ਹਾਂ, ਇਹਨਾਂ ਖਬਰਾਂ ਦੇ ਵਿਚਾਲੇ ਗੋਵਿੰਦਾ ਨੇ ਇੱਕ ਬਿਆਨ ਜਾਰੀ ਕਰਕੇ ਖਲਬਲੀ ਮਚਾ ਦਿੱਤੀ ਹੈ। ਇੱਕ ਬਿਆਨ ਵਿੱਚ ਗੋਵਿੰਦਾ ਨੇ ਕਿਹਾ, ਮੈਂ ਇਸ ਸਮੇਂ ਆਪਣੇ ਕੰਮ ਵਿੱਚ ਰੁੱਝਿਆ ਹੋਇਆ ਹਾਂ। ਕੁਝ ਕਾਰੋਬਾਰੀ ਗੱਲਬਾਤ ਚੱਲ ਰਹੀ ਹੈ। ਮੈਂ ਜਲਦੀ ਆਪਣੀ ਫਿਲਮ ਤੇ ਕੰਮ ਕਰਾਂਗਾ। ਗੋਵਿੰਦਾ ਦੇ ਇਸ ਬਿਆਨ ਨੇ ਸੋਸ਼ਲ ਮੀਡੀਆ ਤੇ ਖਲਬਲੀ ਮਚਾ ਦਿੱਤੀ ਹੈ। ਲੋਕ ਮੰਨਣ ਲੱਗੇ ਨੇ ਕਿ ਗੋਵਿੰਦਾ ਦਾ ਸੱਚਮੁੱਚ ਤਲਾਕ ਹੋ ਰਿਹਾ ਹੈ। ਹਾਲਾਂਕਿ ਗੋਵਿੰਦਾ ਦੇ ਪਰਿਵਾਰ ਨੇ ਇਸ ਸਬੰਧ ਤੱਕ ਅਜੇ ਤੱਕ ਕੋਈ ਅਫੀਸ਼ੀਅਲ ਸਟੇਟਮੈਂਟ ਜਾਰੀ ਨਹੀਂ ਕੀਤਾ। ਸੋਸ਼ਲ ਮੀਡੀਆ ਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਸੁਨੀਤਾ ਤੇ ਗੋਵਿੰਦਾ ਤੀਹ ਸਾਲ ਦੀ ਮਰਾਠੀ ਅਦਾਕਾਰਾ ਦੇ ਕਾਰਨ ਵੱਖ ਹੋ ਰਹੇ ਨੇ। ਹਾਲਾਂਕਿ ਗੋਵਿੰਦਾ ਲਗਾਤਾਰ ਸੁਨੀਤਾ ਦੇ ਨਾਲ ਆਪਣੇ ਰਿਸ਼ਤੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਗੋਵਿੰਦਾ ਦੇ ਫੈਨਸ ਦਾ ਦਿਲ ਤੋੜ ਦਿੱਤਾ ਹੈ। ਇੱਕ ਸਮਾਂ ਸੀ ਜਦੋਂ ਗੋਵਿੰਦਾ ਦਾ ਨਾਮ ਨੀਲਮ ਦੇ ਨਾਲ ਵੀ ਜੁੜਿਆ ਹੋਇਆ ਸੀ। ਉਸ ਸਮੇਂ ਗੋਵਿੰਦਾ ਤੇ ਸੁਨੀਤਾ ਆਹੂਜਾ ਦੀ ਮੰਗਣੀ ਖਤਰੇ ਵਿੱਚ ਸੀ, ਪਰ ਸਭ ਚੀਜ਼ਾਂ ਨੂੰ ਦਰਕਿਨਾਰ ਕਰਦੇ ਹੋਏ ਦੋਵਾਂ ਨੇ ਆਪਣੇ ਰਿਸ਼ਤੇ ਨੂੰ ਸੰਭਾਲ ਲਿਆ ਸੀ। ਪਰ ਹੁਣ ਇੱਕ ਵਾਰ ਫਿਰ ਤੋਂ ਇਸ ਕਪਲ ਦੇ ਵਿਚਕਾਰ ਦਰਾਰ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਸੁਨੀਤਾ ਆਹੂਜਾ ਨੇ ਦੱਸਿਆ ਸੀ ਕਿ ਉਹ ਆਪਣੇ ਬੱਚਿਆਂ ਦੇ ਨਾਲ ਇੱਕ ਫਲੈਟ ਵਿੱਚ ਰਹਿੰਦੀ ਹੈ, ਜਦਕਿ ਗੋਵਿੰਦਾ ਅਪਾਰਟਮੈਂਟ ਦੇ ਸਾਹਮਣੇ ਵਾਲੇ ਬੰਗਲੇ ਵਿੱਚ ਰਹਿੰਦੇ ਨੇ। ਦੋਨਾਂ ਦਾ ਲਾਈਫ ਸਟਾਈਲ ਕਾਫੀ ਅਲੱਗ ਹੈ। ਸੁਨੀਤਾ ਨੇ ਦੱਸਿਆ ਕਿ ਗੋਵਿੰਦਾ ਦਸ ਲੋਕਾਂ ਦੇ ਨਾਲ ਘਿਰੇ ਰਹਿੰਦੇ ਨੇ ਤੇ ਹਰ ਵੇਲੇ ਮੀਟਿੰਗਾਂ ਵਿੱਚ ਬਿਜ਼ੀ ਰਹਿੰਦੇ ਨੇ, ਪਰ ਉਹ ਬੱਚਿਆਂ ਦੇ ਨਾਲ ਇਕੱਲਾ ਰਹਿਣਾ ਪਸੰਦ ਕਰਦੀ ਹੈ। ਇਹੀ ਨਹੀਂ, ਉਹ ਸਵੇਰੇ ਚਾਰ ਵਜੇ ਉੱਠ ਕੇ ਮੈਡੀਟੇਸ਼ਨ ਕਰਨਾ ਵੀ ਪਸੰਦ ਕਰਦੀ ਹੈ। ਤੁਹਾਨੂੰ ਦੱਸ ਦਈਏ ਕਿ ਸੁਨੀਤਾ ਆਹੂਜਾ ਦਾ ਵਿਆਹ ਗੋਵਿੰਦਾ ਦੇ ਨਾਲ ਉੱਨੀ ਸੌ ਸਤਾਸੀ ਵਿੱਚ ਹੋਇਆ ਸੀ। ਦੋਵਾਂ ਦੇ ਦੋ ਬੱਚੇ ਨੇ, ਇੱਕ ਬੇਟੀ ਟੀਨਾ ਆਹੂਜਾ ਤੇ ਇੱਕ ਬੇਟਾ ਯਸ਼ਵਰਧਨ। ਹੁਣ ਇਹਨਾਂ ਦੋਵਾਂ ਦੇ ਤਲਾਕ ਦੀਆਂ ਖਬਰਾਂ ਦੀ ਸੱਚਾਈ ਕੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਬਾਲੀਵੁੱਡ ਇਨਸਾਈਡਰ ਦੇ ਅੱਜ ਦੇ ਐਪੀਸੋਡ ਵਿੱਚ ਬਸ ਇੰਨਾ ਹੀ। ਫਿਰ ਹੋਵੇਗੀ ਮੁਲਾਕਾਤ ਬਾਲੀਵੁੱਡ ਇਨਸਾਈਡਰ ਦੇ ਇੱਕ ਹੋਰ ਨਵੇਂ ਐਪੀਸੋਡ ਦੇ ਨਾਲ। ਤਦ ਤੱਕ ਤੁਸੀਂ ਬਣੇ ਰਹੋ ਸਾਡੇ ਨਾਲ। ਬਾਲੀਵੁੱਡ ਦੀ ਦੁਨੀਆ ਤੋਂ ਇੱਕ ਹੋਰ ਤਲਾਕ ਦੀ ਖਬਰ ਨੇ ਫੈਨਸ ਨੂੰ ਹੈਰਾਨ ਕਰ ਦਿੱਤਾ ਹੈ। ਜੀ ਹਾਂ, ਹੁਣ ਇੱਕ ਹੋਰ ਸਟਾਰ ਕਪਲ ਆਪਣੇ ਸੈਂਤੀ ਸਾਲਾਂ ਦੇ ਵਿਆਹ ਨੂੰ ਤੋੜ ਕੇ ਅਲੱਗ ਹੋਣ ਦੀ ਕਗਾਰ ਤੇ ਹੈ। ਇਹ ਕਪਲ ਹੈ ਬਾਲੀਵੁੱਡ ਸੁਪਰਸਟਾਰ ਗੋਵਿੰਦਾ ਤੇ ਉਹਨਾਂ ਦੀ ਵਾਈਫ ਸੁਨੀਤਾ ਆਹੂਜਾ ਦਾ। bollywood actor ਗੋਵਿੰਦਾ ਤੇ ਉਹਨਾਂ ਦੀ ਵਾਈਫ ਸੁਨੀਤਾ ਆਹੂਜਾ ਦੇ ਤਲਾਕ ਦੀਆਂ ਖਬਰਾਂ ਨੇ ਸੋਸ਼ਲ ਮੀਡੀਆ ਤੇ ਹਲਚਲ ਮਚਾ ਦਿੱਤੀ ਹੈ। ਮੰਨਿਆ ਜਾ ਰਿਹਾ ਹੈ ਕਿ ਗੋਵਿੰਦਾ ਤੇ ਉਹਨਾਂ ਦੀ ਵਾਈਫ ਸੁਨੀਤਾ ਆਹੂਜਾ ਜਲਦੀ ਵੱਖ ਹੋਣ ਵਾਲੇ ਨੇ। ਖਬਰਾਂ ਵਿੱਚ ਇੱਥੋਂ ਤੱਕ ਕਿਹਾ ਗਿਆ ਹੈ ਕਿ ਕੁਝ ਸਮਾਂ ਪਹਿਲਾਂ ਹੀ ਸੁਨੀਤਾ ਆਹੂਜਾ ਨੇ ਗੋਵਿੰਦਾ ਨੂੰ ਉਹਨਾਂ ਦੇ ਘਰ ਇੱਕ ਸੈਪਰੇਸ਼ਨ ਨੋਟਿਸ ਭੇਜਿਆ ਸੀ। ਇੰਨਾ ਹੀ ਨਹੀਂ, ਸੁਨੀਤਾ ਨੇ ਗੋਵਿੰਦਾ ਦਾ ਘਰ ਵੀ ਛੱਡ ਦਿੱਤਾ ਹੈ। ਹਾਲਾਂਕਿ ਗੋਵਿੰਦਾ ਦੇ ਭਤੀਜੇ ਤੇ ਭਤੀਜੀ ਆਰਤੀ ਸਿੰਘ ਤੇ ਕ੍ਰਿਸ਼ਨਾ ਅਭਿਸ਼ੇਕ ਨੇ ਇਸ ਖਬਰ ਨੂੰ ਗਲਤ ਦੱਸਿਆ ਹੈ। ਕਸ਼ਮੀਰਾ ਸ਼ਾਹ ਨੇ ਵੀ ਮੰਨਿਆ ਹੈ ਕਿ ਗੋਵਿੰਦਾ ਤੇ ਸੁਨੀਤਾ ਦਾ ਤਲਾਕ ਨਹੀਂ ਹੋ ਸਕਦਾ। ਇਸ ਦੌਰਾਨ ਤਲਾਕ ਦੀਆਂ ਖਬਰਾਂ ਦੇ ਵਿਚਾਲੇ ਗੋਵਿੰਦਾ ਦਾ ਇੱਕ ਬਿਆਨ ਵੀ ਸਾਹਮਣੇ ਆਇਆ ਹੈ। ਜੀ ਹਾਂ, ਇਹਨਾਂ ਖਬਰਾਂ ਦੇ ਵਿਚਾਲੇ ਗੋਵਿੰਦਾ ਨੇ ਇੱਕ ਬਿਆਨ ਜਾਰੀ ਕਰਕੇ ਖਲਬਲੀ ਮਚਾ ਦਿੱਤੀ ਹੈ।
ਇੱਕ ਬਿਆਨ ਵਿੱਚ ਗੋਵਿੰਦਾ ਨੇ ਕਿਹਾ, ਮੈਂ ਇਸ ਸਮੇਂ ਆਪਣੇ ਕੰਮ ਵਿੱਚ ਰੁੱਝਿਆ ਹੋਇਆ ਹਾਂ। ਕੁਝ ਕਾਰੋਬਾਰੀ ਗੱਲਬਾਤ ਚੱਲ ਰਹੀ ਹੈ। ਮੈਂ ਜਲਦੀ ਆਪਣੀ ਫਿਲਮ ਤੇ ਕੰਮ ਕਰਾਂਗਾ। ਗੋਵਿੰਦਾ ਦੇ ਇਸ ਬਿਆਨ ਨੇ ਸੋਸ਼ਲ ਮੀਡੀਆ ਤੇ ਖਲਬਲੀ ਮਚਾ ਦਿੱਤੀ ਹੈ। ਲੋਕ ਮੰਨਣ ਲੱਗੇ ਨੇ ਕਿ ਗੋਵਿੰਦਾ ਦਾ ਸੱਚਮੁੱਚ ਤਲਾਕ ਹੋ ਰਿਹਾ ਹੈ। ਹਾਲਾਂਕਿ ਗੋਵਿੰਦਾ ਦੇ ਪਰਿਵਾਰ ਨੇ ਇਸ ਸਬੰਧ ਤੱਕ ਅਜੇ ਤੱਕ ਕੋਈ ਅਫੀਸ਼ੀਅਲ ਸਟੇਟਮੈਂਟ ਜਾਰੀ ਨਹੀਂ ਕੀਤਾ। ਸੋਸ਼ਲ ਮੀਡੀਆ ਤੇ ਦਾਅਵਾ ਕੀਤਾ ਜਾ ਰਿਹਾ ਹੈ ਕਿ ਸੁਨੀਤਾ ਤੇ ਗੋਵਿੰਦਾ ਤੀਹ ਸਾਲ ਦੀ ਮਰਾਠੀ ਅਦਾਕਾਰਾ ਦੇ ਕਾਰਨ ਵੱਖ ਹੋ ਰਹੇ ਨੇ। ਹਾਲਾਂਕਿ ਗੋਵਿੰਦਾ ਲਗਾਤਾਰ ਸੁਨੀਤਾ ਦੇ ਨਾਲ ਆਪਣੇ ਰਿਸ਼ਤੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਗੋਵਿੰਦਾ ਦੇ ਫੈਨਸ ਦਾ ਦਿਲ ਤੋੜ ਦਿੱਤਾ ਹੈ। ਇੱਕ ਸਮਾਂ ਸੀ ਜਦੋਂ ਗੋਵਿੰਦਾ ਦਾ ਨਾਮ ਨੀਲਮ ਦੇ ਨਾਲ ਵੀ ਜੁੜਿਆ ਹੋਇਆ ਸੀ। ਉਸ ਸਮੇਂ ਗੋਵਿੰਦਾ ਤੇ ਸੁਨੀਤਾ ਆਹੂਜਾ ਦੀ ਮੰਗਣੀ ਖਤਰੇ ਵਿੱਚ ਸੀ, ਪਰ ਸਭ ਚੀਜ਼ਾਂ ਨੂੰ ਦਰਕਿਨਾਰ ਕਰਦੇ ਹੋਏ ਦੋਵਾਂ ਨੇ ਆਪਣੇ ਰਿਸ਼ਤੇ ਨੂੰ ਸੰਭਾਲ ਲਿਆ ਸੀ। ਪਰ ਹੁਣ ਇੱਕ ਵਾਰ ਫਿਰ ਤੋਂ ਇਸ ਕਪਲ ਦੇ ਵਿਚਕਾਰ ਦਰਾਰ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਸੁਨੀਤਾ ਆਹੂਜਾ ਨੇ ਦੱਸਿਆ ਸੀ ਕਿ ਉਹ ਆਪਣੇ ਬੱਚਿਆਂ ਦੇ ਨਾਲ ਇੱਕ ਫਲੈਟ ਵਿੱਚ ਰਹਿੰਦੀ ਹੈ, ਜਦਕਿ ਗੋਵਿੰਦਾ ਅਪਾਰਟਮੈਂਟ ਦੇ ਸਾਹਮਣੇ ਵਾਲੇ ਬੰਗਲੇ ਵਿੱਚ ਰਹਿੰਦੇ ਨੇ। ਦੋਨਾਂ ਦਾ ਲਾਈਫ ਸਟਾਈਲ ਕਾਫੀ ਅਲੱਗ ਹੈ। ਸੁਨੀਤਾ ਨੇ ਦੱਸਿਆ ਕਿ ਗੋਵਿੰਦਾ ਦਸ ਲੋਕਾਂ ਦੇ ਨਾਲ ਘਿਰੇ ਰਹਿੰਦੇ ਨੇ ਤੇ ਹਰ ਵੇਲੇ ਮੀਟਿੰਗਾਂ ਵਿੱਚ ਬਿਜ਼ੀ ਰਹਿੰਦੇ ਨੇ, ਪਰ ਉਹ ਬੱਚਿਆਂ ਦੇ ਨਾਲ ਇਕੱਲਾ ਰਹਿਣਾ ਪਸੰਦ ਕਰਦੀ ਹੈ। ਇਹੀ ਨਹੀਂ, ਉਹ ਸਵੇਰੇ ਚਾਰ ਵਜੇ ਉੱਠ ਕੇ ਮੈਡੀਟੇਸ਼ਨ ਕਰਨਾ ਵੀ ਪਸੰਦ ਕਰਦੀ ਹੈ। ਤੁਹਾਨੂੰ ਦੱਸ ਦਈਏ ਕਿ ਸੁਨੀਤਾ ਆਹੂਜਾ ਦਾ ਵਿਆਹ ਗੋਵਿੰਦਾ ਦੇ ਨਾਲ ਉੱਨੀ ਸੌ ਸਤਾਸੀ ਵਿੱਚ ਹੋਇਆ ਸੀ। ਦੋਵਾਂ ਦੇ ਦੋ ਬੱਚੇ ਨੇ, ਇੱਕ ਬੇਟੀ ਟੀਨਾ ਆਹੂਜਾ ਤੇ ਇੱਕ ਬੇਟਾ ਯਸ਼ਵਰਧਨ। ਹੁਣ ਇਹਨਾਂ ਦੋਵਾਂ ਦੇ ਤਲਾਕ ਦੀਆਂ ਖਬਰਾਂ ਦੀ ਸੱਚਾਈ ਕੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਬਾਲੀਵੁੱਡ ਇਨਸਾਈਡਰ ਦੇ ਅੱਜ ਦੇ ਐਪੀਸੋਡ ਵਿੱਚ ਬਸ ਇੰਨਾ ਹੀ। ਫਿਰ ਹੋਵੇਗੀ ਮੁਲਾਕਾਤ ਬਾਲੀਵੁੱਡ ਇਨਸਾਈਡਰ ਦੇ ਇੱਕ ਹੋਰ ਨਵੇਂ ਐਪੀਸੋਡ ਦੇ ਨਾਲ। ਤਦ ਤੱਕ ਤੁਸੀਂ ਬਣੇ ਰਹੋ ਸਾਡੇ ਨਾਲ।